ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਮੇਰੇ ਮਨ ਗੁਰ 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 ਸਦ ਕਰੀਐ। ਸੋ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Harpreet Singh Ji (Toronto) ਤੋਂ। ਸੋ ਇਸ ਨੂੰ Female ਸਕੇਲ 'ਤੇ ਦੇਖਾਂਗੇ ਅਸੀਂ। Female ਸਕੇਲ ਦੀਆਂ ਸੁਰਾਂ ਥੱਲੇ ਲਿਖੀਆਂ ਹਨ। ਵਾਹਿਗੁਰੂ। ਸੋ ਇਹਦੀ ਤਾਲ ਹੈ ਜੀ ਕੈਰਵਾ, 8 ਮਾਤਰਾ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਅਸੀਂ ਵੀ ਕੋਸ਼ਿਸ਼ ਕਰੀਏ, ਆਪਣੇ ਮਨ ਨੂੰ ਸਮਝਾਈਏ ਤਾਂ ਕਿ ਇੱਥੋਂ ਵੀ ਗੁਰ ਗੁਰ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਣ ਅਤੇ ਸਾਡਾ ਵੀ ਜਨਮ ਸਫਲ ਹੋ ਜਾਏ, ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਸਕੀਏ। ਆਓ ਜੀ, ਵਾਹਿਗੁਰੂ ਕਰੋ ਕਿਰਪਾ ਜੀ। ਸਾਧ ਸੰਗਤ, ਆਓ ਸਾਧ ਸੰਗਤ ਜੀ, ਪਹਿਲੇ ਹੁਣ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ। ਗੁਰ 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 ਸਦ, ਗੁਰ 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 ਸਦ, ਗੁਰ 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 ਸਦ ਕਰੀਐ ਮੇਰੇ ਮਨ। ਠੀਕ ਹੈ ਜੀ, ਹੁਣ ਇਸ ਦੀਆਂ ਸੁਰਾਂ ਦੇਖਦੇ ਹਾਂ। ਗੁਰ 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 ਸਦ, ਗੁਰ ਗੁਰ ਗੁਰ, ਪਾ ਧਾ ਕੋਮਲ, ਫਿਰ ਪਾ, ਤਿੰਨ ਵਾਰੀ ਗੁਰ ਤੇ ਤਿੰਨ ਸੁਰਾਂ ਪਾ ਧਾ ਪਾ, ਗੁਰ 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 ਪਾ ਧਾ ਪਾ। ਠੀਕ ਹੈ ਜੀ। ਸਦ ਸਦ ਮਾ ਗਾ, ਗੁਰ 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 ਸਦ ਪਾ ਧਾ ਪਾ ਮਾ ਗਾ। ਫਿਰ ਦੂਸਰਾ ਵਾਰੀ ਬੋਲਣਾ ਹੈ, ਥੋੜਾ ਸੁਰਾਂ ਅਲੱਗ ਹਨ। ਗੁਰ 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 ਮਾ ਪਾ ਮਾ, ਗੁਰ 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 ਸਦ ਸਦ ਗਾ ਕੋਮਲ ਰੇ ਕੋਮਲ, ਗੁਰ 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 ਸਦ। ਸੈਕਿੰਡ ਟਾਈਮ ਹੋ ਗਿਆ। ਹੁਣ ਤੀਸਰੀ ਵਾਰੀ ਬੋਲਣਾ ਹੈ, ਉਹ ਅਲੱਗ ਸੁਰਾਂ ਲੱਗਣਗੀਆਂ। ਗੁਰ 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 ਗਾ ਕੋਮਲ ਮਾ ਗਾ ਕੋਮਲ, ਗੁਰ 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 ਸਦ ਸਦ ਰੇ ਕੋਮਲ ਦੋ ਵਾਰੀ, ਕਰੀਐ ਕਰੀਐ ਗਾ ਕੋਮਲ ਰੇ ਕੋਮਲ ਸਾ, ਕਰੀਐ ਗਾ ਰੇ ਸਾ, ਮੇਰੇ ਮਨ ਸਾ ਗ ਕੋਮਲ ਮ ਪ, ਮੇਰੇ ਸਾ ਗ ਮਨ ਮ ਪ। ਓਕੇ ਜੀ, ਹੁਣ ਇਸ ਪੰਕਤੀ ਦੀਆਂ ਸੁਰਾਂ ਦੇਖ ਲਈਆਂ ਸੀ। ਹੁਣ ਦੇਖਦੇ ਹਾਂ ਰਤਨ ਜਨਮ ਸਫਲ ਗੁਰ ਕੀਆ ਦਰਸ਼ਨ ਕੋ ਬਲਹਰੀਐ। ਰਤਨ ਜਨਮ ਸਫਲ ਗੁਰ ਕੀਆ। ਵਾਹਿਗੁਰੂ। ਸੋ ਸਾਡਾ ਜਨਮ ਜਿਹੜਾ ਹੈ ਇਹ ਰਤਨ ਵਰਗਾ ਹੈ, ਅਸੀਂ ਉਸਨੂੰ ਕੌਡੀ ਵਰਗਾ ਬਣਾ ਲੈਂਦੇ ਹਾਂ ਸੰਸਾਰ ਦੇ ਪਿੱਛੇ ਲੱਗ ਕੇ। ਸੋ ਇਹ ਸਾਡੇ 'ਤੇ ਡਿਪੈਂਡ ਕਰਦਾ ਕਿ ਅਸੀਂ ਕਿਸ ਤਰ੍ਹਾਂ ਦਾ ਬਣਾਉਣਾ ਹੈ, ਕੌਡੀਆਂ ਵਰਗਾ ਜਾਂ ਰਤਨਾਂ ਵਰਗਾ। ਸੋ ਜੇ ਗੁਰੂ ਨਾਲ ਜੁੜਾਂਗੇ, ਗੁਰੂ ਗੁਰੂ ਕਰਾਂਗੇ ਤਾਂ ਰਤਨ ਬਣ ਜਾਵਾਂਗੇ, ਜੇ ਸੰਸਾਰ ਨਾਲ ਜੁੜਾਂਗੇ ਤਾਂ ਕੌਡੀ ਹੋ ਜਾਵਾਂਗੇ ਅਸੀਂ, ਫਿਰ ਸਾਡਾ ਜਨਮ ਗਿਆ। ਅਤੇ ਜੇ ਅਸੀਂ ਗੁਰੂ ਗੁਰੂ ਕਰਾਂਗੇ ਤਾਂ ਰਤਨ ਜਨਮ ਸਫਲ ਗੁਰ ਕੀਆ, ਫਿਰ ਗੁਰੂ ਸਾਡਾ ਜਨਮ ਸਫਲ ਕਰ ਦੇਗਾ। ਸੋ ਇਸ ਦੇ ਸੁਰਾਂ ਦੇਖਦੇ ਹਾਂ। ਰਤਨ ਜਨਮ ਰਤਨ ਧਾ ਨੀ ਧਾ, ਧਾ ਕੋਮਲ ਨੀ ਕੋਮਲ ਧਾ, ਰਤਨ ਧਾ ਨੀ ਧਾ ਜਨਮ ਸਾ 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 ਜ ਨ ਮ, ਸਾ ਤਿੰਨ ਵਾਰੀ। ਇਹ ਹਾਇਰ ਨੋਟਸ ਵਿੱਚ ਹੈ, ਤਾਰ ਸਪਤਕ ਵਿੱਚ। ਸਫਲ ਸਫਲ ਸਫਲ, ਦੋ ਸੁਰਾਂ ਹਨ, ਰੇ ਰੇ ਤਾਰ ਸਪਤਕ ਵਿੱਚ ਕੋਮਲ ਦੋਨੋਂ ਵਾਰੀ। ਰਤਨ ਜਨਮ ਸਫਲ, ਇੱਥੋਂ ਤੱਕ ਅਸੀਂ ਕਰ ਲਿਆ। ਗੁਰ ਕੀਆ, ਗੁਰ ਗੁਰ ਵਾਸਤੇ ਰੇ ਕੋਮਲ ਤਾਰ ਸਪਤਕ ਵਿੱਚ, ਸੌਰੀ ਵਾਹਿਗੁਰੂ। ਗੁਰ ਕੀਆ, ਕੀਆ ਸਾ ਨੀ ਕੋਮਲ ਧਾ ਕੋਮਲ, ਸਾ ਤਾਰ ਸਪਤਕ ਵਿੱਚ ਹੈ। ਕੀਆ ਸਾ ਨੀ ਧਾ। ਸੋ ਰਤਨ ਜਨਮ ਸਫਲ ਗੁਰ ਕੀਆ ਸਾ ਨੀ ਦਾ, ਇੱਥੋਂ ਤੱਕ ਹੋ ਗਿਆ। ਹੁਣ ਦਰਸ਼ਨ ਕਉ ਬਲਹਰੀਏ, ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਦਰਸ਼ਨ ਕੋ ਦਰਸ਼ਨ ਕੋ ਦਰਸ਼ਨ ਕੋ ਬਲਿਹਰੀਐ।
ਆਓ ਜੀ, ਹੁਣ ਸੁਰਾਂ ਦੇਖ ਲਈਏ। ਦਰਸ਼ਨ ਕੋ, ਪਹਿਲੇ ਦੇਖਦੇ ਹਾਂ ਦਰਸ਼ਨ। ਦਰ ਸਨ ਪਾ ਧਾ ਧਾ, ਧਾ ਕੋਮਲ ਹੈ ਦੋਨੋਂ ਵਾਰੀ। ਫਿਰ ਕਉ, ਕਉ ਕਉ ਪਾ ਮਾ ਗਾ ਕੋਮਲ। ਸੋ ਆਓ ਦੇਖੋ ਫਿਰ ਤੋਂ ਇੱਕ ਵਾਰੀ। ਦਰਸ਼ਨ ਕੋ ਪਾ ਧਾ ਧ ਪਾ ਮਾ ਗਾ। ਫਿਰ ਦੁਬਾਰਾ ਬੋਲਣਾ ਹੈ ਦੂਸਰੀਆਂ ਸੁਰਾਂ ਤੇ। ਦਰਸ਼ਨ ਦਰਸ਼ਨ ਮਾ ਪਾ ਪਾ, ਦਰਸ਼ਨ ਮਾ ਪਾ ਪਾ ਕੋ ਮਾ ਗਾ ਰੇ ਕੋ ਕੋ ਮਾ ਗਾ ਰੇ ਗਾ ਰੇ, ਦੋਨੋਂ ਕੋਮਲ ਹੈ। ਫਿਰ ਇੱਕ ਵਾਰ ਦੇਖ ਲਓ। ਦਰਸ਼ਨ ਕੋ ਮਾ ਪਾ ਪਾ ਮਾ ਗਾ ਰੇ। ਠੀਕ ਹੈ ਜੀ, ਦੂਸਰੀ ਵਾਰੀ ਹੋ ਗਿਆ। ਹੁਣ ਤੀਸਰੀ ਵਾਰੀ ਦਰਸ਼ਨ ਕੋ ਬੋਲਣਾ ਹੈ। ਦਰਸ਼ਨ ਕੋ, ਸੋ ਰੇ ਦਰਸ਼ਨ ਰੇ ਗਾ ਗਾ, ਸਾਰਾ ਤਿੰਨੋਂ ਹੀ ਕੋਮਲ, ਤਿੰਨੋਂ ਵਾਰੀ ਕੋਮਲ ਹੈ। ਰੇ ਗਾ ਗਾ, ਦਰਸ਼ਨ ਰੇ ਗਾ ਗਾ ਕਉ, ਕਉ ਚ ਇੱਕੋ ਹੀ ਸੁਰ ਰਾਗ ਦੀ, ਪਹਿਲੇ ਅਸੀਂ ਤਿੰਨ ਤਿੰਨ ਲਾਈਆਂ ਨਾ। ਦਰਸ਼ਨ ਕਉ, ਸਿਰਫ ਮਾਂ ਕਉ, ਬਲੇ ਬਲੇ। ਹੁਣ ਬਲੇ ਹਰੀਏ ਬੋਲਣਾ ਹੈ। ਅਸੀਂ ਪਹਿਲੇ ਬਲੀ ਦੇਖ ਦਿੰਦੇ ਹਾਂ। ਬਲੇ ਹਰੀਐ, ਬਲੇ ਗਾ ਰੇ, ਕੋਮਲ ਹਨ ਦੋਨੋਂ ਸੁਰਾਂ। ਫਿਰ ਹਰੀਐ, ਹਰੀਐ ਗਾ ਰੇ, ਕੋਮਲ ਦੋਨੋਂ, ਸਾ ਹਰੀਐ। ਠੀਕ ਹੈ ਜੀ। ਸੋ ਅਸੀਂ ਹੁਣ ਸਥਾਈ ਕੰਪਲੀਟ ਕਰ ਲਈ ਹੈ। ਆਓ ਯੰਤਰਾ ਹੁਣ ਸੁਰਾਂ ਦੇਖ ਲੈਂਦੇ ਹਾਂ। ਜੇਤੇ ਸਾਸ ਜੇਤੇ ਧਾ ਨੀ ਧਾ, ਧਾ ਵੀ ਕੋਮਲ ਹੈ, ਨੀ ਵੀ ਕੋਮਲ ਹੈ ਦੋਨੋਂ। ਸੋ ਜੇਤੇ ਜੇਤੇ ਧਾ ਨੀ ਧਾ ਸਾਸ ਸਾ ਸਾ ਸਾਸ ਗ੍ਰਾਸ ਮਨ ਗ੍ਰਾਸ ਮਨ ਰੇ ਕੋਮਲ ਰੇ ਕੋਮਲ, ਤਾਰ ਸਪਤਕ ਵਿੱਚ ਹੈ। ਗ੍ਰਾਸ ਮਨ ਲੇਤਾ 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 ਸਾ ਤਾਰ ਸਪਤਕ ਵਿੱਚ ਹੈ, ਨੀ ਕੋਮਲ ਧਾ ਕੋਮਲ, ਸਾ ਨੀ ਧਾ, ਲੇਤਾ ਸਾ ਨੀ ਧਾ। ਤੇ ਤੇ ਹੀ ਤੇ ਤੇ ਗਾ ਗਾ ਕੋਮਲ ਤਾਰ ਸਪਤਕ ਵਿੱਚ, ਪੂਰੀਆਂ ਸੁਰਾਂ ਤਾਰ ਸਪਤਕ ਵਿੱਚ ਹਨ। ਤੇ ਤੇ ਗਾ ਗਾ ਹੀ ਹੀ ਰੇ ਗਾ ਹੀ, ਤੇ ਤੇ ਹੀ, ਤੇ ਤੇ ਹੀ ਗਾ ਗਾ ਰੇ ਗਾ। ਫਿਰ ਗੁਣ ਗਾਈਐ, ਗੁਣ ਗੁਣ ਰੇ ਸਾ, ਗੁਣ ਗੁਣ ਰੇ ਸਾ। ਹੁਣ ਗਾਈਐ, ਗਾਈਐ ਗਾਈਐ, ਸਾ ਰੇ ਰੇ ਗਾ, ਗਾ ਕੋਮਲ ਹੈ, ਗਾਈਐ ਸਾ ਰੇ ਰੇ ਗਾ। ਫਿਰ ਨਾਲ ਹੀ ਆਏਗੀ ਸੁਰਾਂ ਆ ਰੇ ਸਾ ਨੀ, ਰੇ ਕੋਮਲ ਹੈ, ਸਾ ਫਿਰ ਨੀ ਕੋਮਲ ਹੈ। ਫਿਰ ਉਸ ਤੋਂ ਬਾਅਦ ਤੇ ਤੇ ਹੀ, ਤੇ ਤੇ ਹੀ ਸਾ ਸਾ ਸਾ, ਤਾਰ ਸਪਤਕ ਪੂਰਾ। ਤੇ ਤੇ ਹੀ ਗੁਣ ਗੁਣ ਰੇ ਗਾ, ਗੁਣ ਗੁਣ ਰੇ ਗਾ ਗਾਈਐ ਰੇ ਨੀ ਸਾ, ਰੇ ਔਰ ਨੀ ਕੋਮਲ ਹੈ, ਫਿਰ ਸਾ। ਹਾਂਜੀ, ਹੁਣ ਅਗਲੀ ਪੰਕਤੀ ਹੈ ਜੀ ਅੰਤਰੇ ਦੀ। ਜਿਉ ਹੋਏ ਦਇਆਲ ਸਤਿਗੁਰ ਆਪਣਾ ਤਾਂ ਇਹ ਮਤ ਬੁੱਧ ਪਾਈਐ। ਸੋ ਇਸ ਦੀਆਂ ਸੁਰਾਂ ਬਿਲਕੁਲ ਸੇਮ ਹਨ ਜੋ ਅਸੀਂ ਹੁਣ ਅੰਤਰੇ ਦੀ ਪਹਿਲੀ ਪੰਕਤੀ ਕੀਤੀ ਹੈ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਐ। ਸੋ ਆਓ ਇਸ ਨੂੰ ਦੋਨਾਂ ਨੂੰ ਆਪ ਨੂੰ ਗਾ ਕੇ ਦਿਖਾ ਦਿੰਦੇ ਹਾਂ ਤਾਂ ਕਿ ਆਪ ਦਾ ਡਾਊਟ ਕਲੀਅਰ ਹੋ ਜਾਏਗਾ। ਪਹਿਲੇ ਅਸੀਂ ਜੋ ਪੰਕਤੀ ਪੜ੍ਹੀ ਸੀ, ਜਿਹਦਾ ਟਿਊਟੋਰੀਅਲ ਕੀਤਾ ਹੈ, ਜੇਤੇ ਸਾਸ ਗਰਾਸ, ਉਸ ਨੂੰ ਪਹਿਲੇ ਪੜ੍ਹ ਲੈਂਦੇ ਹਾਂ ਪੰਕਤੀ ਨੂੰ, ਫਿਰ ਦੂਸਰੀ ਪੰਕਤੀ ਨੂੰ ਪੜ੍ਹ ਕੇ ਦਿਖਾ ਦਿੰਦੇ ਹਾਂ ਸੇਮ ਸੇਮ ਕਿਸ ਤਰ੍ਹਾਂ ਹੈ। ਜੇਤੇ ਸਾਸ ਗਰਾਸ ਮਨ ਲੇਤਾ। ਸੋ ਉਸ ਦੀ ਅਗਲੀ ਪੰਕਤੀ ਦਾ ਉਤਨਾ ਪਾਰਟ ਗਾ ਕੇ ਦੇਖ ਲੈਂਦੇ ਹਾਂ। ਜਿਉ ਹੋਏ ਦਇਆਲ ਸਤਿਗੁਰੂ ਆਪਣਾ। ਠੀਕ ਹੈ ਜੀ, ਦੋਨੋਂ ਸੇਮ ਹੈ। ਉਸ ਦਾ ਪਹਿਲੀ ਪੰਕਤੀ ਦਾ ਹੁਣ ਬਾਕੀ ਹਿੱਸਾ ਗਾਉਂਦੇ ਹਾਂ। ਤੇ ਤੇ ਹੀ ਗੁਣ ਗਾਈਐ, ਹੁਣ ਅਗਲੀ ਪੰਕਤੀ ਦਾ ਤਾਂ ਇਹ ਮਤ ਬੁੱਧ ਪਾਈਐ, ਤਾਂ ਇਹ ਮਤ ਬੁੱਧ ਪਾਈਐ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਫਿਰ ਸਥਾਈ ਸ਼ੁਰੂ ਹੋਏਗੀ, ਗੁਰ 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 ਸਦ ਕਹੀਐ। ਸੋ ਇਸ ਤਰ੍ਹਾਂ ਬਾਕੀ ਅਗਲੀ ਸਾਰੀ ਪੰਕਤੀਆਂ ਸੇਮ ਹੀ ਸੁਰਤ 'ਤੇ ਆ ਜਾਣੀਆਂ। ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ, ਆਪ ਨੂੰ ਵੀਡੀਓ ਬਣਾ ਕੇ ਭੇਜ ਦਿੱਤਾ ਜਾਏਗਾ ਜੀ। ਹੋਰ ਵਾਹਿਗੁਰੂ ਜੀ ਸਭ ਕਿਰਪਾ ਕਰਨੀ, ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਆਪਣੇ ਜੋ ਵੀ ਤੁਹਾਡਾ ਫਰੈਂਡ ਸਰਕਲ ਹੈ ਜਾਂ ਗੁਰੂ ਪਿਆਰੇ ਜਿਹੜੇ ਵੀ ਇਸ ਵਿੱਚ ਹਨ, ਉਹਨਾਂ ਨੂੰ ਜਿਤਨਾ ਹੋ ਸਕੇ ਫੋਰਵਰਡ ਕਰਦੇ ਰਹਿਣਾ ਜੀ, ਤਾਂ ਕਿ ਵੱਧ ਤੋਂ ਵੱਧ ਸੰਗਤ ਤੱਕ ਇਹ ਟਿਊਟੋਰੀਅਲ ਪਹੁੰਚ ਸਕੇ ਅਤੇ ਇਸ ਦਾ ਸੰਗਤ ਲਾਹਾ ਲੈ ਸਕੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।